ਮੈਮ ਡੇਢ ਮਹੀਨੇ ਤੋਂ ਤੁਸੀਂ ਕਿਹਾ ਵੀ ਡੇਢ ਮਹੀਨੇ ਤੋਂ ਇੰਤਜ਼ਾਰ ਕਰਦੇ ਕੋਈ ਪਰਮਿਸ਼ਨ ਨਹੀਂ ਆਇਆ ਅੱਜ ਵੀ 4 ਦਿਨ ਤੋਂ ਤੁਸੀਂ ਲਗਾਤਾਰ ਕਹਿ ਰਹੇ ਹੋ ਕਿ ਇਸ ਤਰ੍ਹਾਂ ਮੁਲਾਕਾਤ ਹੋਈ ਕਿਸ ਤਰ੍ਹਾਂ ਦਾ ਤੁਹਾਡੇ ਸਾਹਮਣੇ ਤੁਸੀਂ ਇੱਥੇ ਸੀ ਜਦ ਮੈਂ ਇੱਥੇ ਪਹੁੰਚਿਆ ਤੇ ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ ਮੇਰੀ ਗੱਡੀਆਂ ਜਾਣ ਨਹੀਂ ਦੇ ਰਹੇ ਸੀਗੇ ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰક્ષાਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪਦੇ ਭਰਾ ਨੂੰ ਜਾਨੋ ਮਿਲਣ ਦਾ ਇਹ ਜੇਲ ਮੈਨੂਅਲ 'ਚ ਵੀ ਲਿਖਿਆ ਹੈਗਾ ਹੱਕ ਹੈਗਾ ਰਾਈਟ ਹੈਗਾ ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ ਹਫਤੇ 'ਚ ਹਰ ਹਫਤੇ ਵੀ ਮਿਲ ਸਕਦੇ ਨੇ ਤਿੰਨ ਚਾਰ ਵਾਰੀ ਵੀ ਮਿਲ ਸਕਦੇ ਨੇ ਲੇਕਿਨ ਸਵਾ ਮਹੀਨੇ ਤੋਂ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਸੁਬੀਰ ਜੀ ਹੋਣ ਮੈਂ ਹਵਾ ਮੇਰੇ ਪਿਤਾ ਜੀ ਹੋਣ ਭਰਾ ਹੋ ਜਿਨ੍ਹਾਂ ਨੇ ਵੀ ਮੰਗੇ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਸਾਨੂੰ ਸਿੱਧੇ ਮੂੰਹ ਬਿਲਕੁਲ ਕੋਰਾ ਜਵਾਬ ਦੇ ਕੇ ਨਕਾਰ ਕੀਤਾ ਕਿ ਇਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ ਇਹ ਭਗਵੰਤਬਾਨ ਤੇ ਕੇਜਰੀਵਾਲ ਦੇ ਇਸ਼ਾਰੇ 'ਚ ਹੋਰ ਕਿਹਦੇ ਇਸ਼ਾਰੇ 'ਚ ਹੋ ਰਿਹਾ ਹੈ ਕਿਉਂ ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾ ਨੂੰ ਐਕਸਪੋਜ਼ ਕਰਦਾ ਔਰ ਵਿਕਰਮ ਦੇ ਇਲਾਵਾ ਬੋਲਦਾ ਕੌਣ ਸੀ ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ ਵਿਕਰਮ ਕਰਦਾ ਸੀ ਜਿਹੜੀ ਮੁਲਾਕਾਤ ਹੋਈ ਮੁਲਾਕਾਤ ਦੇ ਵਿੱਚ ਕੀ ਗੱਲ ਹੋਈ ਕਿਸ ਤਰ੍ਹਾਂ ਉਹਨਾਂ ਦਾ ਹਾਲਚਾਲ ਪੁੱਛਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਿਉਂਕਿ ਪਹਿਲੀ ਵਾਰ ਹੀ ਮਿਲਣ ਦਾ ਮੌਕਾ ਮਿਲਿਆ ਇਹ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ ਭਾਵੇਂ ਇਹਨਾਂ ਨੂੰ ਜਾਦਾ ਅਬ ਲੈ ਕੇ ਜਾਂਦੇ ਨੇ ਮਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਚ ਵੀ ਪਰਦੇ ਲਾ ਕੇ ਤੇ ਇਹ ਕਰਕੇ ਕਿ ਜਿਵੇਂ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ ਗੈਂਗਸਟਰ ਜਿਹੜੇ ਖੂਫੀਆ ਨੇ ਉਹ ਤਾਂ ਜੇਲਾ ਦੇ ਵਿੱਚੋਂ ਬਹਿ ਕੇ ਇੰਟਰਵਿਊ ਦਿੰਦੇ ਨੇ ਜਿਹੜੇ ਇਹਨਾਂ ਦੇ ਮੰਤਰੀ ਹੈਗੇ ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਵੀ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ ਪਰਚਾ ਈ ਦਾ ਕਰਦੇ ਨੇ ਤੇ ਕੱਲ ਜਿਹੜਾ ਫਰੀਦਕੋਟ ਦੇ ਅੱਜ ਦੀ ਖਬਰ ਕੀ ਹੈ ਫਰੀਦਕੋਟ ਦੇ ਐਮ.ਐਲ.ਏ ਦਾ ਪਿਆ ਪੀਏ ਜਿਹਦੇ ਗੱਡੀ ਤੋਂ ਰੈਡ ਹੈਂਡਰ 350 ਗ੍ਰਾਮ ਨਸ਼ੇ ਹਿਰੋਇਨ ਦਾ ਫੜਿਆ ਗਿਆ ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ ਗੱਡੀ ਖੁਦ ਚਲਾ ਰਿਆ ਸੀਗਾ ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ ਕੈਨਸਲ ਕਰਤਾ ਕਿ ਜੀ ਸਾਇ ਇਸ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਹੈ ਤਾਂ ਜਿਹੜੇ ਇਹਨਾਂ ਦੇ ਐਮ.ਐਲ.ਏ. ਵੇਚ ਰਹੇ ਨੇ ਇਹ ਸਰਕਾਰ ਖੁਦ ਵੇਚੀ ਹੈ ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ 'ਚ ਨਸ਼ਾ ਕਿੱਥੇ ਬਣਦਾ ਹੈ ਕੌਣ ਵੇਚਦਾ ਹੈਗਾ ਤੇ ਬਣਦਾ ਹੈ ਤੇ 4 ਸਾਲ ਤਾਂ ਇਹ ਬੰਦ ਕਿਉਂ ਨਹੀਂ ਕੀਤਾ ਅੱਜ ਵਿਕਰਮ ਨੂੰ ਬੰਦ ਕਰਤਾ ਇਹ ਕਿਹੜਾ ਨਸ਼ਾ ਬੰਦ ਹੋ ਗਿਆ ਸਾਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ ਲੋਕਾਂ ਦਾ ਧਿਆਨ ਭਟਕਾਉਣਾ ਚਾਹਦੀ ਹੈ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ ਹਰ ਔਰਤ ਦੇ ਨਾਲ ਝੂਠ ਮਾਰਾ ਹਜ਼ਾਰ ਰੁਪਏ ਦਾ ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗਲਾ ਪੰਜਾਬ ਚ ਨੌਕਰੀਆਂ ਵਰੇ ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ ਮੁਆਵਜ਼ਾ ਤਕੀਦ ਦੇਣਾ ਐ ਐਮਐਸਪੀ ਕੀ ਦੇਣਾ ਉਹਨਾਂ ਦੀ ਜ਼ਮੀਨਾਂ ਹੜਪਨ ਚ ਆ ਗਏ ਨੇ ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਫੜ ਕੇ ਅੰਦਰ ਕੀਤਾ ਸੀ ਨਸ਼ੇ ਵਧਦੇ ਗਏ ਕਿਉਂਕਿ ਖੁਦ ਵੇਚਦੇ ਸੀਗੇ ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤੇ ਕੇਸ ਕੀ ਡੀਏ ਦਾ ਕੇਸ ਤੇ ਡੀਏ ਦਾ ਕੀ ਅੱਜ ਤਾਈ ਚਲਾਨ ਪੇਸ਼ ਨਹੀਂ ਹੁਣ ਨਵਾਂ ਪਰਚਾ ਪਤਾ ਕਿ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ 'ਚ ਆ ਗਏ ਅੰਦਰ ਵੜ ਗਏ ਤੇ ਤੁਸੀਂ ਸਾਰਿਆਂ ਦੇ ਤੁਸੀਂ ਸਾਰੇ ਵਿਕਰਮ ਨੇ ਕਿਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰਚਾ ਦਿੱਤਾ ਕਿ ਆਬਸਟਰਕਸ਼ਨ ਆਫ ਅਫਸਰ ਨੂੰ ਆਪਣਾ ਕੰਮ ਕਰਨ ਤੋਂ ਆਬਸਟਰਕਟ ਕੀਤਾ ਤੁਹਾਡੇ ਅੱਖਾਂ ਦੇ ਸਾਹਮਣੇ ਸੋ ਝੂਠੇ ਪਰਚੇ ਹੋ ਰਹੇ ਨੇ ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜਾ ਇੱਕ ਐਮਐਲਏ ਦੇ ਘਰ 'ਚ ਉਹ ਵੀ ਅਲਮਾਰੀਆਂ 'ਚੋਂ ਜਾ ਕੇ ਫਿਰੋਲਾ ਫਰੂਲੀ ਕਰਕੇ ਉਹਦੇ ਕੱਪੜੇ ਉਹਦੀ ਪਰਸਨਲ ਚੀਜ਼ਾਂ ਇਹ ਕਿਹੜਾ ਕਾਨੂੰਨ ਅਲਾਉ ਕੀਤਾ ਹੈ ਪਸ ਅਤੇ ਪਰਚਾ ਇਹਦਾ ਚ ਹੋਣਾ ਚਾਹੀਦਾ ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿਨੀ ਆਂ ਆਂਦਾ ਰੱਖ ਲੈ ਤੂੰ ਮਹੀਨਾ ਪਰ ਰੱਖ ਲਿਆ ਹੈਗਾ ਹੁਣ ਕੱਲ ਅਦਾਲਤ 'ਚ ਤੁਹਾਡੇ ਆਪ ਦੇ ਵਕੀਲ ਨੇ ਕਿ ਅਸੀਂ 6 ਮਹੀਨੇ ਨਹੀਂ ਛੱਡਾਂਗੇ 6 ਮਹੀਨੇ ਤੂੰ ਨਾ ਇਤਨਾਵੇਂ ਪਰਚੇ ਕਰੀ ਚੱਲ ਜਸਲਨ ਬਾਹਰ ਨਿਕਲੋਗਾ ਤੇਰੀ ਖੈਰ ਨਹੀਂ ਕਿਉਂਕਿ ਫਿਰ ਮੈਂ ਕਿੱਥੇ ਬਹਿਕਰੂਗਾ ਤੁਹਾਡੇ ਤੇ ਤੁਹਾਨੂੰ ਮੂੰਹ ਲਗਾਉਣ ਦੀ ਜਗ੍ਹਾ ਨਹੀਂ ਹੋਗੀ ਤੇ ਮੈਂ ਆ ਵੀ ਕਹਿ ਸਕਦੀ ਆ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ 4 ਸਾਲ ਨਿਕਲ ਗਏ ਪੂੰਛੀ ਤੁਹਾਡੀ ਰਹਿ ਗਈ ਜਿਹੜੀ ਜਿਤਨਾ ਵਿਕਰਮਜੀਠੀ ਦੇ ਅੰਦਰ ਰਹਿ ਕੇ ਰੱਬ ਦਾ ਨਾਮ ਲਿੱਤਾ ਜੀ ਪਰਮਾਤਮਾ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ ਚ ਹੈਗਾ 3 4 5 ਘੰਟੇ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਧਮਕ ਰਿਹਾ ਚੜ੍ਹਦੀ ਕਲਾ ਚ ਹੈਗਾ ਤੇ ਅੱਜ ਭੈਣ ਨੇ ਉਹਨੂੰ ਰਖੜੀ ਬਨ ਕੇ ਮੈਂ ਉਤੇ ਗੁਰੂ ਸਾਹਿਬ ਦੇ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲੈਕੀਆਂ ਨੂੰ ਝੂਠ ਨੂੰ ਧੋਕੇ ਨੂੰ ਐਹੀ ਬੇਬਾਕੀ ਦੇ ਨਾਲ ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ ਲੇਕਿਨ ਬਦਲਾਖੋਰੀ ਜਰੂਰ ਨਜ਼ਰ ਆ ਰਹੀ ਹੈ ਦੇਖੋ ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ 65000 ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ ਧਰਤੀ ਕਿਸਾਨਾਂ ਦੀ ਜੱਦੀ ਪੁਸ਼ਤੀ ਚਾਹੇ ਦਾ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਲਦੇ ਨੇ ਉਹ ਜ਼ਮੀਨ ਨੂੰ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਬ ਭਰਨ ਵਾਸਤੇ 35 ਹਜ਼ਾਰ ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈਬਿੰਗ ਦਾ ਸਕੈਮ ਬਣਾਇਆ ਹੈਗਾ ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ ਇਹ ਤਾਂ ਚਿੰਤਾ ਪਹਿਲੇ ਸੀ ਕਿ 2 ਲੱਖ ਕਰੋੜ ਤੋਂ 4 ਲੱਖ ਕਰੋੜ ਦਾ ਕਰਜ਼ਾ ਝਾੜਦਾ ਤੇ ਅੱਜ ਸਾਡੇ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ ਲੇਕਿਨ ਹੋਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋ ਕੇ ਪੰਜਾਬ ਦਾ ਭਵਿਕੀ ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉਠੂਗਾ ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਪਰਦਾ ਹੈ 65000 ਸੋਨੇ ਵਰਗੀ ਜ਼ਮੀਨ ਜੇ ਇਹਨਾਂ ਨੇ ਬਿਲਡਰਾਂ ਨੂੰ ਦੇਤੀ ਤਾਂ ਢਿੱਡ ਦਾ ਆਪਣਾ ਢਿੱਡ ਵੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ ਬਹੁਤ ਵੱਡੀ ਚੀਜ਼ ਹੈ ਜਿਵੇਂ ਦੂਜੇ ਪਰਚੇ ਕੀਤੇ ਵਿਜੀਲੈਂਸ ਵੱਲੋਂ ਮਿਸ ਬਿਹੇਵ ਦਾ ਕਿਸ ਤਰ੍ਹਾਂ ਦੇਖ ਦਿਓ ਦੂਜਾ ਪਰਚਾ ਕੀਤਾ ਭੁਖਲਾਹਟ ਸਰਕਾਰ ਦੀ ਹੁਣ ਪਰਚੇ ਗੱਲ ਨਸ਼ੇ ਦੀ ਤੇ ਫਿਰ ਪਰਚੇ ਕਿ ਹੋ ਜੇ ਤਾਂ ਇਹਦੇ ਨਾਲ ਸਾਫ਼ ਹੈਗਾ ਕੀ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ ਕਿਉਂਕਿ ਹੈ ਹੀ ਨਹੀਂ ਕੁਝ ਤਾਂ ਮਿਲੂਗਾ ਵੀ ਨਹੀਂ ਕੁਝ ਸੁਨੀਹਾ ਵਿਕਰਮਜੀਠਿਆ ਵੱਲੋਂ ਅੰਦਰੋਂ ਤੁਹਾਨੂੰ ਦਿੱਤਾ ਹੋਇਆ ਕੋਈ ਭਾਖਰੀ ਵਿਕਰਮਜੀਠਿਆ ਨੇ ਸਿਰਫ ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਂ ਚੜ੍ਹਦੀ ਕਲਾ ਚ ਤੇ ਜਿਸ ਦਿਨ ਮੈਂ ਬਾਹਰ ਆ ਗਿਆ ਭਗਵੰਤਬਾਨ ਉਹ ਤਾਂ ਉਸ ਦਿਨ ਦੇ ਸੁਪਨੇ ਆਨੇ ਚਾਹੀਦੇ ਨੇ ਕਿਉਂਕਿ ਉਹ ਉਹਦਾ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਇਹਨੇ ਸੋਚਦਾ ਹੈ ਕਿ ਮੈਂ ਪਰਦਾ ਪਾ ਕੇ ਧਿਆਨ ਭਟਕਾ ਕੇ ਮੈਂ ਆਹ ਕੁਝ ਕਰ ਲਾਂਗਾ ਆਪਣੀ ਕੁਰਸੀ ਦੀ ਖਾਤਰ ਜਿੰਨੀ ਵੱਡੀ ਬਹੁਮਤ ਦੇ ਨਾਲ ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ ਉਹਨਾਂ ਵੱਡਾ ਵਿਸ਼ਵਾਸ ਘਾਟੇ ਨੇ ਲੋਕਾਂ ਨਾਲ ਕੀਤਾ ਹੈ ਚਿੱਕਾ ਕਢਵਾਉਣ ਵਾਲੀ ਗੁੱਸਤੀ ਹੈ ਨਾਲ ਚਿੱਕਾ ਕਢਵਾਉਣਾ ਚਿੱਕਾ ਤਾਂ ਨਿਕਲਣ ਗਿਆ ਦੀ ਲੋਕੀ ਘਟਣਗੇ ਇਹ ਤੁਸੀਂ ਦੇਖ ਲਓ ਦਿਨ ਦੂਰ ਨਹੀਂ ਜਿਸ ਦਿਨ ਵੋਟਾਂ ਆਉਣ ਗਿਆ ਨਾ ਇਹ ਝਾੜੂ ਨੂੰ ਜਿਹਨੂੰ ਕੀਤਾ ਇਹ ਝਾੜੂ ਲੋਕੀ ਤਿਆਰ ਬਸ ਤਿਆਰ ਬੈਠੇ ਨੇ ਗਿੱਟਾ ਚ ਇਹ ਲੰਡਨ ਗਈ ਕਿ ਇਹਨਾਂ ਨੂੰ ਪਤਾ ਨਹੀਂ ਲੱਗੋ ਅਸੀਂ ਭੱਜியே ਕਿੱਥੇ ਮੰਡੇ ਚ ਮਾਲ ਹੋਏ ਭਗਵੰਤ ਮਾਨ ਹੋਏ ਤੇ ਇਹਨਾਂ ਦੇ 92 ਹੋਣ ਇਹ ਨਜ਼ਰ ਨਹੀਂ ਆਣਗੇ ਪੰਜਾਬ ਦੇ ਸਾਮਾ ਦਾ ਲਗਾਤਾਰ ਕਹਿ ਰਹੇ ਨੇ ਮੁੱਛ ਦਾ ਬੜੇ ਗੱਲ ਕਰਦੇ ਨੇ ਦੇਖੋ ਹੁਣ ਬਿਕਰਾਂ ਦੀ ਮੁੱਛਾ ਤੋਂ ਹੀ ਡਰਿਆ ਹੋਇਆ ਇੱਕ ਭੈਣ ਦੀ ਇੱਕ ਧਾਗੇ ਦੀ ਰਖੜੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ ਹਾਂ 250 ਬੀਬੀਆਂ ਅੰਦਰ ਗਈਆਂ ਮੈਨੂੰ ਕਹਿੰਦੇ ਰੁਕ ਜਾਓ ਗੱਡੀਆਂ ਰੋਕਤੀਆਂ ਮੈਂ ਕਿਹਾ ਮੈਂ ਵੀ ਇੱਥੇ ਖੜੀ ਹਾਂ ਅੱਜ ਰੋਕ ਕੇ ਦਿਖਾਓ ਅੱਜ ਮੇਰਾ ਹੱਕ ਬੰਦਾ ਹੈ ਸਵਾ ਮਹੀਨਾ ਮੈਂ ਕੁਝ ਬੋਲੀ ਨਹੀਂ ਤੁਹਾਡੇ ਤੋਂ ਮੰਗ ਕਰਦੀ ਰਹੀ ਅੱਜ ਹਰੇਕ ਦਾ ਹੱਕ ਹੈ ਮੈਂ ਵੀ ਖੜੀ ਹਾਂ ਖੜੀ ਰਵਾਂਗੀ ਇੱਥੇ ਜਦੋਂ ਤਾਈ ਮੈਨੂੰ ਪਰਮਿਸ਼ਨ ਮਿਲਦੀ ਨਹੀਂ ਫੇਰ ਭੱਜ ਕੇ ਗੇਟ ਖੋਲਿਆ ਇਹਨਾਂ ਨੇ ਰਾਤ ਮਿਲਣ ਦੀ ਉਮੀਦ ਹੈ ਅੱਗੇ ਕੋਰਟ ਦੇ ਸੰਭਾਈਆ ਸੰਭਾਈਆ ਜੀ ਅੱਗੇ ਨਹੀਂ ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ 6 ਮਹੀਨੇ ਬਾਹਰ ਨਹੀਂ ਆਉਂਦੇ ਨਾ ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਹੈ ਕੱਲ ਹੋਵੇ ਨਿਆਨੇ ਚ ਕਰਦਾਂਗੇ ਉਹਦੇ ਘਰ ਵਾਲੀ ਦੇ ਉੱਤੇ ਕਰਦਾਂਗੇ ਚਾਰ ਹੋਰ ਝੂਠੇ ਇਹਦੇ ਉੱਤੇ ਲਾ ਦੇਣਗੇ ਲੇਕਿਨ ਅਦਾਲਤ 'ਚ ਤਾਂ ਸਤ ਜੀ ਸੱਚ ਦੀ ਜਿੱਤ ਹੁੰਦੀ ਆ ਨਾ ਤਾਂ ਹੀ ਤਾਂ ਅੱਜ ਤਾਂ ਹੀ ਚਾਰਜੀਟ ਨਹੀਂ ਪੇਸ਼ ਕਰ ਪਾ ਰਹੇ ਤਾਂ ਨਸ਼ੇ ਦੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ ਸੋ ਫਿਰ ਫੂਕ ਤਾਂ ਇਹਨਾਂ ਦੀ ਆਪ ਨਿਕਲੀ ਹੋਈ ਆ ਕਿ ਕਿੰਨਾ ਝੂਠਾ ਇਹਨਾਂ ਦਾ ਸਾਰਾ